ਜੇ ਚੀਨ ਨੂੰ ਰੋਕਣਾ ਤਾਂ ਇਹਨੂੰ ਜੰਗ ਵਿੱਚ ਉਲਝਾਉਣਾ ਪਊਗਾ। ਅਮਰੀਕਾ ਚੀਨ ਦੇ ਗਵਾਂਢੀ ਮੁਲਕਾਂ ਦੇ ਚੀਨ ਪੱਖੀ ਜਿਹੜੇ ਰਜੀਮ ਆ, ਜਿਹੜੀਆਂ ਹਕੂਮਤਾਂ, ਉਹ ਬਦਲਦਾ ਪਿਆ। ਰਿਲਾਇੰਸ ਰਸ਼ੀਆ ਤੋਂ ਤੇਲ ਖਰੀਦਦਾ। ਇੰਡੀਆ ਦੀ ਕੋਈ ਅਖਬਾਰ ਇਹੋ ਜਿਹੀ ਖਬਰ ਲਾ ਸਕਦੀ ਹੋਵੇ? AI ਅਜੇ 50 ਸਾਲ ਤੱਕ ਕਿਤੇ ਨਹੀਂ ਜਾਂਦੀ। ਚੀਨ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਆ। 10ਵੀਂ ਪਾਸ ਬੱਚਾ ਜਦੋਂ ਪਲੱਸ 1, ਪਲੱਸ 2 ਵਿੱਚ ਜਾਂਦਾ ਵਾ ਤਾਂ ਉਹਦੇ ਤੇ ਇੱਕਦਮ ਇੰਨਾ ਜ਼ਿਆਦਾ ਬੋਝ ਪੈ ਜਾਂਦਾ। ਇੱਕ ਛੋਟੇ ਪੱਧਰ ਦਾ ਇੰਜੀਨੀਅਰ ਬਣੂਗਾ। ਲੋਕਾਂ ਦੇ ਟੈਕਸ ਘਟਣਗੇ। ਯੂਨੀਵਰਸਿਟੀਜ਼ ਦਾ ਜਿਹੜਾ ਸਿਲੇਬਸ ਆ, ਉਹ ਆਊਟਡੇਟਿਡ ਆ। ਇੱਕ ਫੋਨ 'ਚੋਂ ਇਸ ਤਰੀਕੇ ਨਾਲ ਫੋਟੋ ਕੈਪਚਰ ਕੀਤੀ ਤੇ ਇਸ ਤਰੀਕੇ ਨਾਲ ਦੂਜੇ ਫੋਨ ਵਿੱਚ ਜਿਹੜੀ ਉਹ ਪਾ ਦਿੱਤੀ। ਚੀਨ ਦੁਨੀਆ ਵਿੱਚ ਨੰਬਰ 1 ਥਾਂ ਮੱਲਣ ਵਾਸਤੇ ਬੜੀ ਤੇਜ਼ੀ ਨਾਲ ਅੱਗੇ ਵਧਦਾ ਪਿਆ। ਇੰਡੀਆ ਵਰਗੇ ਮੁਲਕ ਵਿੱਚ ਇਸ ਸੰਬੰਧੀ ਕਦੀ ਗੱਲ ਹੀ ਨਾ ਚੱਲਣਾ ਮੁਲਕ ਦੀ ਬਹੁਤ ਵੱਡੀ ਤਰਾਸਦੀ ਹੈ। 10 ਸਾਲਾਂ ਬਾਅਦ ਤੁਹਾਨੂੰ ਮਸ਼ੀਨ ਬਦਲਣ ਲਈ ਕਹਿ ਦਿੰਦੀ ਹੈ। 4 ਸਾਲਾਂ ਵਿੱਚ ਉਹ ਬੱਚਾ 36 ਸਬਜੈਕਟ ਪੜ੍ਹੂਗਾ। ਸਾਰੀ ਦੁਨੀਆ ਕਹਿੰਦੀ ਕਿ ਚੀਨ ਨੇ ਬਹੁਤ ਜ਼ਿਆਦਾ ਤਰੱਕੀ ਕਰ ਲਈ ਆ। ਆਪਾਂ ਵੀ ਚੀਨ ਦੀ ਤਰੱਕੀ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਵੇਖਦੇ ਹਾਂ, ਭਾਵੇਂ ਬਿਲਡਿੰਗ ਬਣਾਉਣ ਦੀਆਂ ਹੋਣ, ਟੈਕਨੋਲੋਜੀ ਦੀਆਂ ਹੋਣ ਤੇ ਭਾਵੇਂ ਮੋਬਾਈਲ ਫੋਨਸ ਦੀਆਂ। ਮੋਬਾਈਲ ਫੋਨਸ ਵਿੱਚ ਤਾਂ ਚੀਨ ਨੇ ਇਹੋ ਇਹੋ ਜਿਹੇ ਫੀਚਰ ਲਿਆਂਦੇ ਜਿਹੜੇ ਕਿ ਐਪਲ ਵਰਗੀਆਂ ਕੰਪਨੀਆਂ ਵੀ ਨਹੀਂ ਲਿਆ ਸਕੀਆਂ। ਤੁਹਾਡੇ ਵਿੱਚੋਂ ਵੀ ਕਈਆਂ ਨੇ ਹੁਆਵੇ ਦੇ ਫੋਨ ਦੀ ਵੀਡੀਓ ਵੇਖੀ ਹੋਣੀ ਆ, ਜਿਹਦੇ ਵਿੱਚ ਇੱਕ ਫੋਨ 'ਚ, ਜਿੱਦਾਂ ਇੱਦਾਂ ਦੋ ਫੋਨ ਲੱਗੇ ਹੋਏ, ਇੱਕ ਫੋਨ 'ਚੋਂ ਇਸ ਤਰੀਕੇ ਨਾਲ ਫੋਟੋ ਕੈਪਚਰ ਕੀਤੀ ਤੇ ਇਸ ਤਰੀਕੇ ਨਾਲ ਦੂਜੇ ਫੋਨ ਵਿੱਚ ਜਿਹੜੀ ਉਹ ਪਾ ਦਿੱਤੀ, ਯਾਨੀ ਕਿ ਇਸੇ ਤਰੀਕੇ ਫੋਟੋ ਜਿਹੜੀ ਆ ਕਾਪੀ ਪੇਸਟ ਹੋ ਗਈ ਸਕਰੀਨਸ਼ਾਟ ਲੈ ਕੇ। ਇਹੋ ਇਹੋ ਜਿਹੇ ਫੀਚਰ ਚੀਨ ਨੇ ਲੈ ਆਂਦੇ ਆ। ਚੀਨ ਨੇ ਇੰਨੀ ਜ਼ਿਆਦਾ ਤਰੱਕੀ ਕਰ ਲਈ ਆ ਕਿ ਆਪਣੇ ਆਪ ਨੂੰ ਦੁਨੀਆ ਦਾ ਥਾਣੇਦਾਰ ਕਹਾਉਣ ਵਾਲਾ ਅਮਰੀਕਾ, ਉਹਨੂੰ ਵੀ ਕਹਿਣਾ ਪੈ ਗਿਆ ਕਿ ਜੇ ਚੀਨ ਨੂੰ ਰੋਕਣਾ ਤਾਂ ਇਹਨੂੰ ਜੰਗ ਵਿੱਚ ਉਲਝਾਉਣਾ ਪਊਗਾ। ਚੀਨ ਦੁਨੀਆ ਵਿੱਚ ਨੰਬਰ 1 ਥਾਂ ਮੱਲਣ ਵਾਸਤੇ ਬੜੀ ਤੇਜ਼ੀ ਨਾਲ ਅੱਗੇ ਵਧਦਾ ਪਿਆ। ਇਸੇ ਲਈ ਅਮਰੀਕਾ ਚੀਨ ਦੇ ਗਵਾਂਢੀ ਮੁਲਕਾਂ ਦੇ ਚੀਨ ਪੱਖੀ ਜਿਹੜੇ ਰਜੀਮ ਆ, ਜਿਹੜੀਆਂ ਹਕੂਮਤਾਂ, ਉਹ ਬਦਲਦਾ ਪਿਆ, ਤਾਂ ਜੋ ਕਿਸੇ ਵੀ ਤਰੀਕੇ ਚੀਨ ਨੂੰ ਰੋਕਿਆ ਜਾ ਸਕੇ, ਚਾਹੇ ਜੰਗ ਵਿੱਚ ਉਲਝਾ ਕੇ ਜਾਂ ਕਿਸੇ ਹੋਰ ਢੰਗ ਨਾਲ। ਪਰ ਕੀ ਚੀਨ ਦੇ ਲੋਕ ਵੀ ਇਹ ਮੰਨਦੇ ਆ ਕਿ ਅਸੀਂ ਬਹੁਤ ਜ਼ਿਆਦਾ ਤਰੱਕੀ ਕਰ ਲਈ ਆ? ਉਹਨਾਂ ਦੇ ਕੀ ਵਿਚਾਰ ਆ ਇਹਦੇ ਬਾਬਤ? ਆਓ ਸਕਰੀਨ ਤੇ ਖਬਰ ਵੇਖਦੇ ਆ, ਜਿਹੜੀ ਕਿ ਚੀਨ ਦੀ ਇੱਕ ਅਖਬਾਰ SCMP ਦੀ ਆ।
The STEM crisis in China's universities: how outdated courses are wasting talent. STEM ਤੋਂ ਭਾਵ ਕਿ science, technology, engineering and mathematics. ਕਹਿੰਦੇ ਆ ਕਿ ਇਹਨਾਂ ਫੀਲਡਸ ਵਿੱਚ ਚੀਨ ਦੀਆਂ ਯੂਨੀਵਰਸਿਟੀਜ਼ ਵਿੱਚ ਕ੍ਰਾਈਸਿਸ ਆ। ਕਿਉਂ? ਕਿਉਂਕਿ ਜਿਹੜੇ ਕੋਰਸਿਸ ਪੜ੍ਹਾਏ ਜਾਂਦੇ ਆ, ਉਹ ਆਊਟਡੇਟਿਡ, ਯਾਨੀ ਕਿ ਪੁਰਾਣੇ ਆ। ਅੱਗੇ ਕਹਿੰਦੇ ਆ ਕਿ many Chinese degrees prioritize theory over practical experience and fail to prepare students for real world employment, critics say. ਭਾਵ ਕਿ ਚੀਨ ਦੀਆਂ ਬਹੁਤ ਸਾਰੀਆਂ ਡਿਗਰੀਜ਼ ਐਵੇਂ ਦੀਆਂ ਜਿਹੜੀਆਂ ਥਿਊਰੀ ਨੂੰ ਪਹਿਲ ਦਿੰਦੀਆਂ ਬਜਾਏ ਪ੍ਰੈਕਟੀਕਲ ਦੇ, ਜਿਹਦੇ ਸਿੱਟੇ ਵਜੋਂ ਜਿਹੜੇ ਸਟੂਡੈਂਟ ਆ, ਇੰਪਲੋਇਮੈਂਟ ਯਾਨੀ ਕਿ ਰੁਜ਼ਗਾਰ ਲੈਣ ਵਿੱਚ ਅਸਫਲ ਹੋ ਰਹੇ ਆ। ਇਹ ਕਹਿਣਾ ਵਾ ਚੀਨ ਦਾ, ਜਿਹੜਾ ਇੰਨੀ ਤਰੱਕੀ ਕਰ ਚੁੱਕਾ ਹੋਇਆ, ਤੇ ਉੱਥੋਂ ਦੀ ਇੱਕ ਅਖਬਾਰ ਇਹੋ ਜਿਹੀ ਖਬਰ ਲਾ ਰਹੀ ਆ। ਕੀ ਆਪਾਂ ਸੋਚ ਵੀ ਸਕਦੇ ਹਾਂ ਕਿ ਇੰਡੀਆ ਦੀ ਕੋਈ ਅਖਬਾਰ ਇਹੋ ਜਿਹੀ ਖਬਰ ਲਾ ਸਕਦੀ ਹੋਵੇ ਕਿ ਇੰਡੀਆ ਦੇ ਯੂਨੀਵਰਸਿਟੀਜ਼ ਦਾ ਜਿਹੜਾ ਸਿਲੇਬਸ ਆ, ਉਹ ਆਊਟਡੇਟਿਡ ਆ? ਤੇ ਕਿੰਨਾ ਕੁ ਆਊਟਡੇਟਿਡ ਆ, ਇਹਦੇ ਬਾਰੇ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਮੰਨ ਲਓ ਇੱਥੇ ਕਿਸੇ ਨੇ ਇੰਜੀਨੀਅਰਿੰਗ ਕਰਨੀ ਹੋਵੇ, ਪਹਿਲਾਂ ਤਾਂ ਉਹਦੇ ਲਈ ਸਰਮਾਇਆ ਹੀ ਇੰਨਾ ਚਾਹੀਦਾ ਕਿ ਉਹ ਸਰਮਾਇਆ ਇਕੱਠਾ ਕਰਨਾ ਹਾਰੀ ਸਾਰੀ ਦੇ ਵੱਸ ਦੀ ਗੱਲ ਹੀ ਨਹੀਂ ਆ। ਪਰ ਜੇ ਕੋਈ ਔਖਾ ਸੌਖਾ ਹੋ ਕੇ ਕਰ ਵੀ ਲੈਂਦਾ, ਤਾਂ ਉਹ ਇੰਨੇ ਪੈਸੇ ਲਾ ਕੇ ਵੀ ਇੱਕ ਛੋਟੇ ਪੱਧਰ ਦਾ ਇੰਜੀਨੀਅਰ ਬਣੂਗਾ, ਨਾ ਕਿ ਕੋਈ ਰਿਸਰਚਰ ਜਾਂ ਕੁਛ ਹੋਰ। ਚੀਨ ਦੀ ਜਿਹੜੀ ਆਪਾਂ ਖਬਰ ਪੜ੍ਹੀ ਆ, ਤੁਹਾਨੂੰ ਪਤਾ ਇਹ ਗੱਲ ਕਹੀ ਕਿਹਨੇ ਆ? ਇਹ ਗੱਲ ਕਹੀ ਆ ਚੀਨ ਦੀ ਰੋਬੋਟਿਕਸ ਇੰਡਸਟਰੀ ਨੂੰ ਲੀਡ ਕਰਨ ਵਾਲੇ ਵਾਂਗ ਸ਼ਿੰਗ ਨੇ, ਉਹ ਵੀ ਕਾਨਫਰੰਸ ਵਿੱਚ। ਜਿਹੜਾ ਇੰਨਾ ਡਿਵੈਲਪਡ ਮੁਲਕ ਆ, ਜਿਹਨੇ ਇੰਨੀ ਤਰੱਕੀ ਕਰ ਲਈ ਆ, ਉਹ ਵੀ ਕਹਿ ਰਿਹਾ ਕਿ ਭਾਈ ਜਿਹੜਾ ਸਾਡੀਆਂ ਯੂਨੀਵਰਸਿਟੀਜ਼ ਦਾ ਸਿਲੇਬਸ ਆ, ਉਹ ਪੁਰਾਣਾ ਵਾ। ਤੇ ਇੰਡੀਆ ਵਰਗੇ ਮੁਲਕ ਵਿੱਚ ਇਸ ਸੰਬੰਧੀ ਕਦੀ ਗੱਲ ਹੀ ਨਾ ਚੱਲਣਾ ਮੁਲਕ ਦੀ ਬਹੁਤ ਵੱਡੀ ਤਰਾਸਦੀ ਆ। ਬੇਸ਼ੱਕ ਇੰਡੀਆ ਨੇ ਦੋ ਤਿੰਨ ਵਾਰੀ ਸਿੱਖਿਆ ਨੀਤੀ ਬਣਾਈ ਆ, 2020 ਵਿੱਚ ਤਾਂ ਲੇਟੈਸਟ ਸਿੱਖਿਆ ਨੀਤੀ ਬਣੀ ਆ, ਪਰ ਗੱਲ ਤਾਂ ਉਹਦੇ ਤੇ ਅਮਲ ਕਰਨ ਦੀ ਆ। ਇਸ ਸਿੱਖਿਆ ਨੀਤੀ ਵਿੱਚ ਇੱਕ ਨਿਯਮ ਸੀ ਕਿ ਛੇਵੀਂ ਤੋਂ ਹਰ ਸਟੂਡੈਂਟ ਨੂੰ ਪਾਈਥਨ ਲੈਂਗੁਏਜ ਸਿਖਾਈ ਜਾਊਗੀ। ਕਿਹੜੇ ਸਕੂਲ ਨੇ ਲਾਗੂ ਕੀਤੀ ਜਾਂ ਕਿਹੜੇ ਬੋਰਡ ਨੇ ਇਸ ਗੱਲ ਨੂੰ ਯਕੀਨੀ ਬਣਾਇਆ? ਜੇ ਅਸੀਂ ਦੁਨੀਆ ਨੂੰ ਕੰਪੀਟ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਆਪਣਾ ਐਜੂਕੇਸ਼ਨ ਸਿਸਟਮ ਸੈੱਟ ਕਰਨਾ ਹੀ ਪਊਗਾ। ਇੰਡੀਆ ਦੇ ਐਜੂਕੇਸ਼ਨ ਸਿਸਟਮ ਦੀ ਤਰਾਸਦੀ ਹੀ ਕਹਿ ਲਓ ਕਿ 10ਵੀਂ ਪਾਸ ਬੱਚਾ ਜਦੋਂ ਪਲੱਸ 1 ਪਲੱਸ 2 ਵਿੱਚ ਜਾਂਦਾ ਵਾ, ਤਾਂ ਉਹਦੇ ਤੇ ਇੱਕਦਮ ਇੰਨਾ ਜ਼ਿਆਦਾ ਬੋਝ ਪੈ ਜਾਂਦਾ, ਜੇ ਉਹਨੇ ਮੈਡੀਕਲ, ਨਾਨ ਮੈਡੀਕਲ ਰੱਖਿਆ ਤਾਂ। ਉਸ ਤੋਂ ਬਾਅਦ ਜੇ ਉਹ ਇੰਜੀਨੀਅਰਿੰਗ ਕਰਦਾ, ਡਾਕਟਰੀ ਕਰਦਾ ਜਾਂ ਕੁਛ ਹੋਰ, ਮੰਨ ਲਓ ਜਿਵੇਂ ਕਿ ਕਿਸੇ ਬੱਚੇ ਨੇ ਇੰਜੀਨੀਅਰਿੰਗ ਕੀਤੀ, ਤਾਂ 4 ਸਾਲਾਂ ਵਿੱਚ ਉਹ ਬੱਚਾ 36 ਸਬਜੈਕਟ ਪੜ੍ਹੂਗਾ ਤੇ ਇਹਨਾਂ 36 ਸਬਜੈਕਟਾਂ ਦੀ ਹੀ ਉਹ ਸਿਰਫ ABC ਪੜ੍ਹੂਗਾ, ਯਾਨੀ ਕਿ ਸਿਰਫ ਬੇਸਿਕ ਨੌਲੇਜ। ਮੁਹਾਰਤ ਉਹਨੂੰ ਇੱਕ 'ਚ ਵੀ ਹਾਸਲ ਨਹੀਂ ਹੋਣੀ। ਪਰ ਜਦੋਂ ਉਹ ਬੱਚਾ ਜੌਬ ਲੈਣ ਜਾਊਗਾ ਤਾਂ ਇੰਡਸਟਰੀ ਉਹਦੇ ਕੋਲੋਂ ਮੁਹਾਰਤ ਦੀ ਹੀ ਮੰਗ ਕਰੂਗੀ। ABC ਵਾਲਿਆਂ ਨੂੰ ਤਾਂ ਇੰਡਸਟਰੀ ਪੁੱਛਦੀ ਤੱਕ ਨਹੀਂ। ਜੇ ਇਹਨੂੰ ਹੋਰ ਚੰਗੀ ਤਰ੍ਹਾਂ ਤੁਸੀਂ ਸਮਝਣਾ ਹੋਵੇ ਤਾਂ ਮੰਨ ਲਓ ਕਿ ਕਿਸੇ ਕੋਲ C++, ਜਿਹੜੀ ਕਿ ਇੱਕ ਕੰਪਿਊਟਰ ਲੈਂਗੁਏਜ ਆ, ਉਹਦੀ ਮੁਹਾਰਤ ਆ। ਭਾਵੇਂ ਕਿ ਇਹ ਲੈਂਗੁਏਜ ਬਹੁਤ ਪੁਰਾਣੀ ਹੋ ਚੁੱਕੀ ਆ, ਅੱਜ ਦੇ ਸਮੇਂ 'ਚ ਇਹਦੀ ਜ਼ਰੂਰਤ ਤਕਰੀਬਨ ਨਾ ਦੇ ਬਰਾਬਰ ਆ, ਪਰ ਕੁਝ ਸਾਲ ਪਹਿਲਾਂ ਇਹਦੇ ਨਾਲ ਨੌਕਰੀ ਮਿਲ ਜਾਂਦੀ ਸੀ। C++ ਦੀ ਮੁਹਾਰਤ ਹੋਣ ਨਾਲ ਇੰਡਸਟਰੀ 'ਚ ਤੁਹਾਡੀ ਪੁੱਛਗਿੱਛ ਹੁੰਦੀ ਆ। ਜੇ ਇਸ ਚੀਜ਼ ਨੂੰ ਤੁਸੀਂ ਹੋਰ ਚੰਗੀ ਤਰ੍ਹਾਂ ਸਮਝਣਾ ਹੋਵੇ ਤਾਂ ਮੰਨ ਲਓ ਕਿ ਤੁਹਾਡੇ ਕੋਲ ਕਿਸੇ ਵੀ ਇੱਕ ਕੰਪਿਊਟਰ ਲੈਂਗੁਏਜ ਦੀ ਮੁਹਾਰਤ ਆ। ਇਸ ਮੁਹਾਰਤ ਨਾਲ ਤੁਹਾਨੂੰ ਸਹਿਜੇ ਇੰਡਸਟਰੀ ਵਿੱਚ ਜੌਬ ਮਿਲ ਜਾਊਗੀ। ਪਰ ਐਜੂਕੇਸ਼ਨ ਸਿਸਟਮ ਕੀ ਕਰਦਾ? ਉਹ ਤੁਹਾਨੂੰ ਲੈਂਗੁਏਜ ਦਾ ਵੀ ਬੇਸਿਕ ਪੜ੍ਹਾ ਰਿਹਾ, ਮਾਈਕਰੋ ਪ੍ਰੋਸੈਸਰ ਦਾ ਵੀ ਬੇਸਿਕ ਪੜ੍ਹਾ ਰਿਹਾ, ਮਾਈਕਰੋ ਕੰਟਰੋਲਰ ਦਾ ਵੀ, VLSI ਯਾਨੀ ਕਿ very large scale integration circuit, ਉਹਦਾ ਵੀ ਬੇਸਿਕ ਹੀ ਪੜ੍ਹਾ ਰਿਹਾ। ਇੰਨਾ ਕੁਛ ਪੜ੍ਹ ਪੜ੍ਹਾ ਕੇ ਵੀ ਤੁਹਾਡੇ ਪੱਲੇ ਕੁਛ ਨਹੀਂ ਪੈਣਾ। ਕਿਉਂ? ਕਿਉਂਕਿ ਤੁਹਾਡੇ ਕੋਲ ਇਹਨਾਂ ਚੋਂ ਕਿਸੇ ਵੀ ਇੱਕ ਵਿਸ਼ੇ ਦੀ ਮੁਹਾਰਤ ਨਹੀਂ ਆ। ਇੰਡਸਟਰੀ ਤੁਹਾਨੂੰ ਜੌਬ ਨਹੀਂ ਦਊਗੀ। ਇੱਥੇ ਹੀ ਫਰਕ ਆ। ਜਿੰਨਾ ਚਿਰ ਇਹ ਐਜੂਕੇਸ਼ਨ ਸਿਸਟਮ ਚੇਂਜ ਨਹੀਂ ਹੁੰਦਾ, ਬੱਚੇ ਇੱਥੇ ਰੁਲਦੇ ਹੀ ਰਹਿਣਗੇ। ਕਿਹੜੇ ਬੱਚੇ ਆ ਜਿਨ੍ਹਾਂ ਨੂੰ ਕਾਲਜ ਚੋਂ ਨਿਕਲਦਿਆਂ ਸਾਰ ਹੀ ਜੌਬ ਮਿਲ ਜਾਂਦੀ ਆ? ਸਿਵਾਏ ਆਈਆਈਟੀਅਨਸ ਦੇ। ਬਾਕੀਆਂ ਨੂੰ ਰੁਲਣਾ ਪੈਂਦਾ, 4-5 ਸਾਲ ਦਾ ਤਜਰਬਾ ਇਕੱਠਾ ਕਰਨਾ ਪੈਂਦਾ, ਫਿਰ ਜਾ ਕੇ ਉਹ ਜੌਬ ਕਰਨ ਦੇ ਕਾਬਲ ਬਣਦੇ ਆ, ਫਿਰ ਜਾ ਕੇ ਉਹਨਾਂ ਨੂੰ ਇੱਕ ਬਤੌਰ ਇੰਜੀਨੀਅਰ ਹੋਣ ਦੀ ਪੇ ਮਿਲਦੀ ਆ। ਓਨਾ ਚਿਰ ਬੱਚਿਆਂ ਦਾ ਇੱਕ ਤਰ੍ਹਾਂ ਨਾਲ ਸ਼ੋਸ਼ਣ ਹੀ ਹੁੰਦਾ। ਤੇ ਜਿਨ੍ਹਾਂ ਨੇ ਕਰਜ਼ਾ ਲੈ ਕੇ ਪੜ੍ਹਾਈ ਕੀਤੀ ਹੁੰਦੀ ਆ, ਉਹਨਾਂ ਦੀ ਹਾਲਤ ਦਾ ਅੰਦਾਜ਼ਾ ਤਾਂ ਫਿਰ ਆਪਾਂ ਲਾ ਹੀ ਸਕਦੇ ਹਾਂ। ਇਹ ਹਾਲ ਆ ਸਾਡੇ ਐਜੂਕੇਸ਼ਨ ਸਿਸਟਮ ਦਾ। ਜੇ ਆਪਾਂ ਮੈਡੀਕਲ ਲਾਈਨ ਦੀ ਗੱਲ ਕਰੀਏ ਤਾਂ ਮੈਡੀਕਲ ਕੀ ਆ ਟੈਕਨੋਲੋਜੀ ਤੋਂ ਬਿਨਾਂ? ਜੇ ਡਾਕਟਰਸ ਕੋਲ MRI machines ਹੀ ਨਾ ਹੋਣ ਤਾਂ ਉਹ ਕੀ ਕਰਨਗੇ? ਭਾਵੇਂ ਡਾਕਟਰ ਨਿਊਰੋ ਸਰਜਨ ਆ, ਗੈਸਟ੍ਰਿਕ ਦਾ ਜਾਂ ਕੋਈ ਵੀ ਹੋਰ ਆ, ਹਰ ਇੱਕ ਨੇ MRI ਵੇਖ ਕੇ ਹੀ ਅੱਗੇ ਮੂਵ ਕਰਨਾ। ਇਹ ਪੁਰਾਣੇ ਜ਼ਮਾਨੇ ਦੀ ਵੈਦਗੀ ਤਾਂ ਹੈ ਨਹੀਂ ਜਿਹੜੀ ਕਿਸੇ ਵੀ ਤਰ੍ਹਾਂ ਦੀ ਟੈਕਨੋਲੋਜੀ ਤੋਂ ਆਜ਼ਾਦ ਆ, ਕਿਸੇ ਵੀ ਤਰ੍ਹਾਂ ਦੀ ਟੈਕਨੋਲੋਜੀ ਤੇ ਨਿਰਭਰ ਨਹੀਂ ਆ। ਸੋ ਅੱਜ ਦੀ ਤਰੀਕ ਵਿੱਚ ਜੇ ਕੋਈ ਵੀ ਫੀਲਡ ਆ ਤਾਂ ਉਹ ਟੈਕਨੋਲੋਜੀ ਤੋਂ ਬਿਨਾਂ ਅਧੂਰਾ। ਤੇ ਟੈਕਨੋਲੋਜੀ ਜਿਨ੍ਹਾਂ ਦੇ ਹੱਥ ਆ ਚੁੱਕੀ ਆ, ਜਿਹੜੇ ਮਾਲਕ ਬਣ ਚੁੱਕੇ ਆ ਇਹਦੇ, ਉਹ ਇਹਨੂੰ ਵੇਚ-ਵੇਚ ਕੇ ਅਰਬਾਂ ਖਰਬਾਂ ਕਮਾ ਰਹੇ ਆ। ਕਿਵੇਂ? ਆਓ ਦੱਸਦੇ ਹਾਂ। ਉਦਾਹਰਨ ਦੇ ਤੌਰ ਤੇ ਜੇ ਆਪਾਂ MRI machines ਹੀ ਲੈ ਲਈਏ, MRI machine ਜੇ ਤੁਸੀਂ ਸੀਮਨਸ ਕੰਪਨੀ ਦੀ ਖਰੀਦਦੇ ਹੋ, ਜਿਹੜੀ ਇੱਕ ਜਰਮਨ ਕੰਪਨੀ ਆ, ਤਾਂ ਇਹਦੀ ਕੀਮਤ ਤਕਰੀਬਨ 2 ਤੋਂ 4 ਕਰੋੜ ਆ।
ਮਸ਼ੀਨ ਖਰੀਦਣ ਤੋਂ ਬਾਅਦ ਤੁਹਾਨੂੰ ਇਹਦੀ CMC ਕਰਵਾਉਣੀ ਪੈਂਦੀ ਆ ਕੰਪਨੀ ਵੱਲੋਂ। CMC ਕੀ ਆ? Comprehensive maintenance contract. ਮਤਲਬ ਕਿ ਜੇ ਮਸ਼ੀਨ ਵਿੱਚ ਕਦੇ ਵੀ ਕੋਈ ਖਰਾਬੀ ਆਈ ਤਾਂ ਕੰਪਨੀ ਖੁਦ ਆ ਕੇ ਉਹਨੂੰ ਠੀਕ ਕਰੂਗੀ, ਪਰ ਮਸ਼ੀਨ ਦੀ ਇਸ ਦੇਖ ਰੇਖ ਲਈ ਕੰਪਨੀ ਬਹੁਤ ਮੋਟੀ ਰਕਮ ਵਸੂਲਦੀ ਆ। ਮਸ਼ੀਨ ਦੇ ਮੁੱਲ ਤੋਂ ਤਕਰੀਬਨ 2-2.5 ਗੁਣਾ ਵੱਧ ਉਹ ਮਸ਼ੀਨ ਦੀ ਦੇਖ ਰੇਖ ਦਾ ਹੀ ਵਸੂਲ ਲੈਂਦੀ ਹੈ 10 ਸਾਲਾਂ ਵਿੱਚ, ਤੇ 10 ਸਾਲਾਂ ਬਾਅਦ ਤੁਹਾਨੂੰ ਮਸ਼ੀਨ ਬਦਲਣ ਲਈ ਕਹਿ ਦਿੰਦੀ ਆ। ਤੇ ਸਭ ਤੋਂ ਅਹਿਮ ਕਿ CMC ਕਰਾਉਣੀ ਨਾ ਕਰਾਉਣੀ ਤੁਹਾਡੀ ਮਰਜ਼ੀ ਨਹੀਂ, ਬਲਕਿ ਮਜਬੂਰੀ ਆ, ਕਿਉਂਕਿ ਇਹ ਅਗਲਿਆਂ ਦੀ ਮਸ਼ੀਨ ਆ, ਉਹਨਾਂ ਦੀ ਟੈਕਨੋਲੋਜੀ ਆ, ਤੇ ਇਹਦੇ ਵਿੱਚ ਆਈ ਖਰਾਬੀ ਨੂੰ ਕੰਪਨੀ ਤੋਂ ਬਿਨਾਂ ਕੋਈ ਠੀਕ ਕਰ ਹੀ ਨਹੀਂ ਸਕਦਾ। ਇਹ ਕੋਈ ਜੁਗਾੜੂ ਮਿਸਤਰੀ ਵਾਲਾ ਕੰਮ ਨਹੀਂ ਕਿ ਕਿਤੋਂ ਵੀ ਜਾ ਕੇ ਇੰਜਨ ਬਣਾ ਲਓ। ਇਸ ਤਰ੍ਹਾਂ ਦੀਆਂ ਕਈ ਮਸ਼ੀਨਾਂ ਤੇ ਕਈ ਕੰਪਨੀਆਂ ਜਿਹੜੀਆਂ ਐਵੇਂ ਲੁੱਟ ਕਰਦੀਆਂ। ਕਿਉਂ ਹੁੰਦੀ ਹੈ ਇਹ ਲੁੱਟ? ਕਿਉਂਕਿ ਅਗਲਿਆਂ ਦੇ ਹੱਥ ਟੈਕਨੋਲੋਜੀ ਆ ਜਿਹਦਾ ਤੁਹਾਨੂੰ ਲੱਲਾ ਖੱਖਾ ਤੱਕ ਨਹੀਂ ਪਤਾ, ਤੇ ਇਹ ਲੱਲਾ ਖੱਖਾ ਪਤਾ ਨਾ ਹੋਣ ਦਾ ਸਭ ਤੋਂ ਵੱਡਾ ਕਾਰਨ ਸਾਡਾ ਐਜੂਕੇਸ਼ਨ ਸਿਸਟਮ ਆ। ਅੱਜ ਦੇ ਯੁੱਗ ਵਿੱਚ ਦੁਨੀਆ ਇੱਕ ਪਿੰਡ ਬਣ ਚੁੱਕੀ ਆ, ਸੋ ਲੋੜ ਆ ਕਿ ਆਪਾਂ ਆਪਣਾ ਐਜੂਕੇਸ਼ਨ ਸਿਸਟਮ ਇਸ ਤਰੀਕੇ ਨਾਲ ਡਿਵੈਲਪ ਕਰੀਏ ਕਿ ਸਾਡਾ ਸਾਰਾ ਕੁਝ ਆਪਣਾ ਹੋਵੇ, ਜਿਵੇਂ ਕਿ ਸਾਇੰਸ ਵਿੱਚ ਆਪਣਾ ਹੋਵੇ, ਟੈਕਨੋਲੋਜੀ 'ਚ ਆਪਣਾ ਹੋਵੇ, ਇੰਜੀਨੀਅਰਿੰਗ 'ਚ ਆਪਣਾ ਹੋਵੇ, ਤਾਂ ਜੋ ਅਸੀਂ ਦੁਨੀਆ ਨਾਲ ਕੰਪੀਟ ਕਰ ਸਕੀਏ। ਮੋਦੀ ਸਰਕਾਰ ਨੇ ਇਸ ਖੇਤਰ ਵਿੱਚ ਕੁਝ ਕੁ ਪਹਿਲ ਕਦਮੀਆਂ ਜ਼ਰੂਰ ਕੀਤੀਆਂ। ਉਹਨਾਂ ਨੇ ਪੂਰੇ ਇੰਡੀਆ ਵਿੱਚ 4 ਸੈਮੀਕੰਡਕਟਰ ਪਲਾਂਟ ਲਾਏ ਆ। ਕਾਫੀ ਵੱਡਾ ਬਜਟ ਰੱਖਿਆ ਇਹਨਾਂ ਸੈਮੀਕੰਡਕਟਰ ਪਲਾਂਟਸ ਵਾਸਤੇ, ਪਰ ਕਹਿ ਲਓ ਕਿ ਬਹੁਤ ਲੇਟ ਆ। ਇੰਨਾ ਵੀ ਸ਼ੁਕਰ ਹੈ ਕਿ ਕਿਸੇ ਸਰਕਾਰ ਨੇ ਤਾਂ ਇਸ ਖੇਤਰ ਵੱਲ ਪਹਿਲ ਕੀਤੀ। ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਵਧਦੇ ਜਾਣਗੇ, ਮਸ਼ੀਨਸ ਬਣਨਗੀਆਂ, ਲੋਕਾਂ ਦੇ ਟੈਕਸ ਘਟਣਗੇ, ਫਾਇਦਾ ਹੋਗਾ ਲੋਕਾਂ ਨੂੰ ਇਹਨਾਂ ਦਾ। ਪਰ ਇਹ ਫਾਇਦਾ ਤਾਂ ਹੀ ਹੋਊਗਾ ਜੇ ਇਹਦੇ ਵਿੱਚ ਕਾਰਪੋਰੇਟਸ ਇਨਵੋਲਵ ਨਾ ਹੋਣ, ਤਾਂ ਜੇ ਸਾਰਾ ਕੁਝ ਸਰਕਾਰ ਆਪ ਕਰੂਗੀ। ਜੇ ਕਾਰਪੋਰੇਟਸ ਇਨਵੋਲਵ ਹੋ ਗਏ ਤਾਂ ਇੱਥੇ ਕੁਝ ਵੀ ਨਹੀਂ ਕਿਸੇ ਦਾ ਵੱਟਿਆ ਜਾਣਾ। ਉਦਾਹਰਨ ਦੇ ਤੌਰ ਤੇ ਰਿਲਾਇੰਸ ਰਸ਼ੀਆ ਤੋਂ ਤੇਲ ਖਰੀਦਦਾ। 2022 ਤੋਂ ਤੇਲ ਦੀਆਂ ਕੀਮਤਾਂ ਬਹੁਤ ਘਟੀਆਂ ਹੋਈਆਂ, ਪਰ ਰਿਲਾਇੰਸ ਵੇਚਦਾ ਪਹਿਲਾਂ ਵਾਲੇ ਭਾਅ ਤੇ ਪਿਆ। ਤੇਲ ਦੇ ਸਸਤੇ ਹੋਣ ਦਾ ਫਾਇਦਾ ਜਾਂ ਮੁਨਾਫਾ ਸਿਰਫ ਤੇ ਸਿਰਫ ਰਿਲਾਇੰਸ ਕਾਰਪੋਰੇਟ ਨੂੰ ਹੋਇਆ, ਲੋਕਾਂ ਨੂੰ ਨਹੀਂ। ਇਸੇ ਤਰੀਕੇ ਜੇ ਇਸ ਖੇਤਰ ਵਿੱਚ ਵੀ ਕਾਰਪੋਰੇਟਸ ਆਉਂਦੇ ਆ ਤਾਂ ਲੋਕਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਹੋਣਾ। ਵਾਪਸ ਆਉਂਦੇ ਐਜੂਕੇਸ਼ਨ ਸਿਸਟਮ ਤੇ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਕੰਪੀਟ ਕਰੇ, ਤਾਂ ਇਹਦੇ ਵੱਲ ਤੁਹਾਨੂੰ ਹੀ ਧਿਆਨ ਦੇਣਾ ਪਊਗਾ। ਉਹਦੇ ਸਮੇਂ ਨੂੰ ਇਸ ਤਰੀਕੇ ਨਾਲ ਵੰਡਣਾ ਪਊਗਾ ਕਿ ਉਹ ਦੁਨੀਆ ਦੇ ਹਾਣ ਦਾ ਬਣ ਸਕੇ, ਉਹਨੂੰ ਕੰਪੀਟ ਕਰ ਸਕੇ। ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ ਕਿ ਆਪਣੇ ਬੱਚੇ ਨੂੰ ਇੰਗਲਿਸ਼ ਵਿੱਚ ਮੁਹਾਰਤ ਹਾਸਲ ਕਰਾ ਲਈਏ ਤੇ 7ਵੀਂ 8ਵੀਂ ਤੋਂ ਉਹਨੂੰ ਕਿਸੇ ਵੀ ਇੱਕ ਫੀਲਡ ਦੇ ਵਿੱਚ ਪਾ ਕੇ ਉਹਦੇ ਆਨਲਾਈਨ ਕੋਰਸਿਸ ਲੈ ਕੇ ਦੇ ਦਿੱਤੇ ਜਾਣ, ਤਾਂ ਜੋ ਜਵਾਨ ਹੋਣ ਤੱਕ ਉਸ ਫੀਲਡ ਦਾ ਮਾਹਰ ਬਣ ਜਾਵੇ। ਪਰ ਇਹਦੇ ਲਈ ਸਾਨੂੰ ਜਿਹੜਾ ਜ਼ਿਆਦੇ ਨੰਬਰਾਂ ਵਾਲਾ ਭੂਤ ਸਾਡੇ ਤੇ ਸਵਾਰ ਰਹਿੰਦਾ, ਉਹਨੂੰ ਲਾਹੁਣਾ ਪੈਣਾ ਕਿ 90% ਤੋਂ ਘਟਣੇ ਨਹੀਂ ਚਾਹੀਦੇ, 80% ਤੋਂ ਘਟਣੇ ਨਹੀਂ ਚਾਹੀਦੇ। ਹਾਂ, ਬੱਚਾ 60-65% ਜ਼ਰੂਰ ਲਵੇ। ਵੱਧ ਨੰਬਰਾਂ ਦਾ ਫਾਇਦਾ ਕੀ ਆ? ਮੁੱਲ 65% ਵਾਲੇ ਦਾ ਵੀ ਉਨਾ ਹੀ ਪੈਣਾ ਤੇ 80% ਵਾਲੇ ਦਾ ਵੀ ਉਨਾ ਹੀ ਪੈਣਾ। ਸਿਵਾਏ ਸਕਾਲਰਸ਼ਿਪਸ ਦੇ ਪਰਸੈਂਟੇਜ ਦੀ ਕੋਈ ਵੈਲਿਊ ਨਹੀਂ, ਪਰ ਸਕਾਲਰਸ਼ਿਪਸ ਲੈਂਦੇ ਲੈਂਦੇ ਤੁਸੀਂ ਸਕਿੱਲ ਨਹੀਂ ਲੈ ਸਕਦੇ। ਇਸ ਤਰ੍ਹਾਂ ਦੀਆਂ ਜਿਹੜੀਆਂ ਚੇਂਜਿਸ ਆ, ਉਹ ਸਾਨੂੰ ਕਰਨੀਆਂ ਹੀ ਪੈਣੀਆਂ। ਜੇ ਤਾਂ ਗਵਰਨਮੈਂਟ ਆਪਣੇ ਪੱਧਰ ਤੇ ਕਰਦੀ ਆ ਤਾਂ ਬਹੁਤ ਵਧੀਆ, ਨਹੀਂ ਤਾਂ ਤੁਹਾਨੂੰ ਖੁਦ ਨੂੰ ਸਾਰਾ ਕੁਝ ਕਰਨਾ ਪਊਗਾ। ਉਹਦੇ ਲਈ ਇਹੀ ਆ ਕਿ ਆਪਣੇ ਬੱਚੇ ਨੂੰ ਇੰਗਲਿਸ਼ ਵਿੱਚ ਪਰਫੈਕਟ ਕਰਕੇ ਫਿਰ ਉਹਦੇ ਲਈ ਕੋਈ ਫੀਲਡ ਚੁਣ ਲਿਆ ਜਾਵੇ। ਪਰ ਇਹਦੇ ਲਈ ਤੁਹਾਨੂੰ ਸਪਸ਼ਟ ਹੋਣਾ ਬੜਾ ਜ਼ਰੂਰੀ ਆ ਕਿ ਤੁਸੀਂ ਉਹਦੇ ਲਈ ਕਿਹੜੀ ਲਾਈਨ ਚੁਣਦੇ ਪਏ ਹੋ ਤੇ ਉਹਦਾ ਸਕੋਪ ਕੀ ਆ ਆਉਣ ਵਾਲੇ ਭਵਿੱਖ ਵਿੱਚ। ਉਹ ਸਕੋਪ, ਉਹ ਫੀਲਡ ਜਿਨ੍ਹਾਂ 'ਚ ਅਜੇ ਰੁਜ਼ਗਾਰ ਘਟੂਗਾ ਨਹੀਂ ਜਾਂ ਖਤਮ ਨਹੀਂ ਹੋਊਗਾ, ਉਹਨਾਂ ਵੱਲ ਵੀ ਸਾਨੂੰ ਧਿਆਨ ਦੇਣਾ ਹੀ ਪੈਣਾ। ਜਿਵੇਂ ਕਿ AI, AI ਅਜੇ 50 ਸਾਲ ਤੱਕ ਕਿਤੇ ਨਹੀਂ ਜਾਂਦੀ, ਸਾਈਬਰ ਸਿਕਿਉਰਿਟੀ ਵੀ ਕਿਤੇ ਨਹੀਂ ਜਾ ਰਹੀ, ਡਾਟਾ ਮਾਈਨਿੰਗ ਵੀ ਕਿਤੇ ਨਹੀਂ ਜਾਂਦੀ, ਵੀਡੀਓ ਐਨੀਮੇਸ਼ਨਸ ਵੀ ਕਿਤੇ ਨਹੀਂ ਜਾਂਦੀਆਂ। ਸੋ ਜੇ ਤੁਸੀਂ ਇਹਨਾਂ ਫੀਲਡਸ ਵਿੱਚ ਆਪਣੇ ਬੱਚੇ ਨੂੰ ਪਾ ਦੋਗੇ ਤੇ ਉਹ ਐਕਸਪਰਟ ਹੋ ਜਾਊਗਾ, ਤਾਂ ਇਹ ਹੋ ਨਹੀਂ ਸਕਦਾ ਕਿ ਉਹਨੂੰ ਰੁਜ਼ਗਾਰ ਨਾ ਮਿਲੇ ਜਾਂ ਉਹ ਰੋਟੀ ਤੋਂ ਆਤਰ ਰਵੇ। ਨਹੀਂ, ਬਿਲਕੁਲ ਨਹੀਂ। ਪਰ ਇਹਦੇ ਲਈ ਇੱਕ ਸ਼ਰਤ ਆ ਕਿ ਉਹ ਇੰਡਸਟਰੀ ਦੀਆਂ ਰਿਕੁਆਇਰਮੈਂਟਸ ਜ਼ਰੂਰ ਪੂਰੀਆਂ ਕਰਦਾ ਹੋਵੇ। ਜੇ ਤੁਸੀਂ 8ਵੀਂ 'ਚ ਵੀ ਆਪਣੇ ਬੱਚੇ ਨੂੰ ਕਿਸੇ ਇੱਕ ਫੀਲਡ ਵਿੱਚ ਪਾ ਦਿੰਦੇ ਹੋ, ਤਾਂ 8ਵੀਂ ਤੋਂ 12ਵੀਂ ਤੱਕ 4 ਸਾਲ, 12ਵੀਂ ਤੋਂ ਬਾਅਦ ਕਾਲਜ ਤੇ 4-5 ਸਾਲ, 8-10 ਸਾਲ ਜੇ ਕੋਈ ਬੱਚਾ ਇੱਕ ਫੀਲਡ ਵਿੱਚ ਲਾ ਲਵੇ, ਤਾਂ ਹੋ ਨਹੀਂ ਸਕਦਾ ਕਿ ਉਹ ਉਹਦਾ ਮਾਹਰ ਨਾ ਬਣੇ ਤੇ ਫਿਰ ਕਾਮਯਾਬ ਨਾ ਹੋਵੇ। ਉਹ ਕਾਮਯਾਬ ਹੋਊਗਾ ਹੀ ਹੋਊਗਾ।